ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਦੁਬਾਰਾ ਸੰਖਿਆਵਾਂ ਵਾਲਾ ਟੌਪਿਕ ਸ਼ੁਰੂ ਕੀਤਾ। ਟੋਟਲ 100 ਸਵਾਲ ਆ, ਅਸੀਂ 11 ਨੰਬਰ ਸਵਾਲ ਤੇ ਪਹੁੰਚ ਗਏ ਬੇਟਾ ਇਹਦੇ। ਤਾਂ ਕਹਿੰਦਾ ਰੋਮਨ ਪ੍ਰਣਾਲੀ ਵਿੱਚ 93 ਦਾ ਮੁੱਲ ਕੀ ਹੈ? 93 ਨੂੰ ਕਿਵੇਂ ਲਿਖਣਾ ਹੈ ਬੇਟਾ ਰੋਮਨ ਪ੍ਰਣਾਲੀ ਦੇ ਵਿੱਚ? ਤਾਂ ਬੇਟਾ ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ ਵੀ ਇਹਦੇ ਰੋਮਨ ਪ੍ਰਣਾਲੀ ਆਪਾਂ ਕਿਤਾਬ ਦੇ ਵਿੱਚ ਪਹਿਲਾਂ ਸਿੱਖ ਆਏ ਹੋਏ ਆ। ਜੇ ਬੇਟਾ ਕਿਸੇ ਨੂੰ ਨਹੀਂ ਪਤਾ ਤਾਂ ਮੈਂ ਬੁੱਕ ਵਾਲਾ ਸਾਰਾ ਪਾ ਦੂੰਗਾ, ਉਹਦੇ 'ਚੋਂ ਰੋਮਨ ਅੰਕੜੇ ਤੁਸੀਂ ਦੇਖ ਲਿਓ। ਆ ਬੇਟਾ C100 ਆ, ਖੱਬੇ ਹੱਥ X ਪਾਇਆ ਤਾਂ ਇਹ 90 ਬਣ ਗਏ ਤੇ ਸੱਜੇ ਹੱਥ ਆਪਾਂ 3 ਪਾ ਦਾਂਗੇ, ਇਹ ਬਣ ਗਏ ਸਾਡੇ ਕੋਲੇ 93। ਠੀਕ ਹੈ ਬੇਟਾ, ਤਾਂ C1 ਆ ਜਿਹੜਾ ਸਾਡਾ ਰਾਈਟ ਆਨਸਰ ਆਉਂਦਾ ਪਿਆ XC111, ਤਾਂ C ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਹੇਠ ਲਿਖਿਆਂ ਵਿੱਚੋਂ ਕਿਹੜਾ ਨੰਬਰ ਕੁਦਰਤੀ ਸੰਖਿਆ ਪਰਿਵਾਰ ਨਾਲ ਸੰਬੰਧਿਤ ਨਹੀਂ ਹੈ? ਤਾਂ ਬੇਟਾ ਕੁਦਰਤੀ ਨੈਚੁਰਲ ਨੰਬਰ ਆ ਜਿਹੜੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਆ, 1 ਤੋਂ ਸ਼ੁਰੂ ਹੁੰਦੇ ਆ। ਠੀਕ ਆ, ਪੂਰਨ ਸੰਖਿਆਵਾਂ 0 ਤੋਂ ਸ਼ੁਰੂ ਹੁੰਦੀਆਂ, ਕੁਦਰਤੀ ਸੰਖਿਆਵਾਂ ਜਿਹੜੀਆਂ ਹੈਗੀਆਂ ਆ ਉਹ 1 ਤੋਂ ਸ਼ੁਰੂ ਹੁੰਦੀਆਂ ਆ। ਫੇਰ ਸੁਣ ਲਓ, ਕੁਦਰਤੀ ਸੰਖਿਆਵਾਂ 1, 2, 3 ਅਪ ਟੂ ਇਨਫਿਨਿਟੀ, ਅਨੰਤ ਤੱਕ ਚੱਲਦੀਆਂ ਆ। ਠੀਕ ਹੈ, ਜਿਹੜੀਆਂ ਕੁਦਰਤੀ ਸੰਖਿਆਵਾਂ ਆ, ਕੁਦਰਤੀ ਸੰਖਿਆਵਾਂ ਉਹ 1, 2, 3, 4 ਅਪ ਟੂ ਇਨਫਿਨਿਟੀ ਤੱਕ ਚੱਲਦੀਆਂ। ਜਿਹੜੀਆਂ ਪੂਰਨ ਸੰਖਿਆਵਾਂ ਆ, ਪੂਰਨ ਸੰਖਿਆਵਾਂ ਉਹ ਬੇਟਾ 0, 1, 2, 3, 4 ਅਪ ਟੂ ਇਨਫਿਨਿਟੀ ਤੱਕ। ਠੀਕ ਹੈ, ਤਾਂ ਕੁਦਰਤੀ ਸੰਖਿਆਵਾਂ ਦੇ ਵਿੱਚ 0 ਆ ਜਿਹੜੀ ਉਹ ਸ਼ਾਮਿਲ ਨਹੀਂ ਹੁੰਦੀ। ਤਾਂ ਸਵਾਲ ਇਹੀ ਪੁੱਛਦਾ ਪਿਆ, ਕਹਿੰਦਾ ਕਿਹੜੀ ਸੰਖਿਆ ਜਿਹੜੀ ਆ ਕੁਦਰਤੀ ਸੰਖਿਆ ਪਰਿਵਾਰ ਦੇ ਨਾਲ ਸੰਬੰਧ ਨਹੀਂ ਹੈ? ਤਾਂ 0, C1 ਸਾਡਾ ਰਾਈਟ ਆਨਸਰ ਆਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 13। ਕੀ ਕਹਿੰਦਾ ਪਿਆ? ਕਹਿੰਦਾ ਪਹਿਲੇ 50 ਕੁਦਰਤੀ ਸੰਖਿਆਵਾਂ ਦਾ ਜੋੜ ਕੀ ਹੈ? ਤਾਂ ਬੇਟਾ ਇਹਦੇ ਵਿੱਚ ਬੇਟਾ ਜ਼ਰੂਰੀ ਆ ਤੁਹਾਨੂੰ ਫਾਰਮੂਲਾ ਆਉਣਾ। ਇਹਦੇ ਫਾਰਮੂਲੇ ਬੇਟਾ ਇਹਦੇ ਤੁਹਾਨੂੰ ਫੇਰ ਕਰਾ ਦਾਂਗੇ, ਫੇਰ ਸੁਣ ਲਓ। ਪਹਿਲੀਆਂ n ਪ੍ਰਕਿਰਤਿਕ ਸੰਖਿਆਵਾਂ ਦਾ ਜੋੜ, n ਪ੍ਰਕਿਰਤਕ ਸੰਖਿਆਵਾਂ ਦਾ ਜੋੜ ਦਾ ਸੂਤਰ ਹੁੰਦਾ ਆ ਬਰਾਬਰ n into n plus 1 ਸਾਰੇ ਦਾ ਇਹਦਾ ਬਟਾ n plus 1 ਬਟਾ 2। ਠੀਕ ਹੈ ਬੇਟਾ, ਤਾਂ ਇੱਥੇ n number of ਸੰਖਿਆਵਾਂ ਆ, ਤਾਂ n ਕੀ ਹੈ ਇੱਥੇ? 50। 50 ਕੁਦਰਤੀ ਸੰਖਿਆਵਾਂ ਦਾ ਜੋੜ ਦੱਸਣਾ ਅਸੀਂ। ਤਾਂ 50 ਕੁਦਰਤੀ ਸੰਖਿਆਵਾਂ ਦਾ 50 ਗੁਣਾ 50 ਜਮ੍ਹਾਂ 1, ਆ ਬਰੈਕਟ ਦੇ ਵਿੱਚ ਹੈ ਬੇਟਾ, ਪਹਿਲਾਂ ਇਹ ਆਪਾਂ ਪਹਿਲਾਂ ਕਰ ਚੁੱਕੇ ਹਾਂ, ਬਟਾ 2, ਠੀਕ ਹੈ। ਤਾਂ ਆ 2 ਨਾਲ 50 ਕੱਟੇ ਜਾਣਗੇ ਬੇਟਾ, ਇਹ ਕੱਟ ਦਾਂਗੇ, 2 ਦੂਣੀ 4 ਤੇ 2 5 10, 25 ਗੁਣਾ 51, 50 ਤੇ 1 51, ਬਰੈਕਟ ਅਲੱਗ ਹੱਲ ਕਰਾਂਗੇ, 51 ਗੁਣਾ 25, 25 ਤੱਕ ਤੁਹਾਨੂੰ ਕਿਹਾ ਸੀ ਪਹਾੜੇ ਚੇਤੇ ਕਰ ਲਓ, 25 ਏਕਮ 25, 25 5 125 ਤੇ 2 127, 1275 ਉੱਤਰ ਆਊਗਾ। ਤਾਂ ਬੇਟਾ ਜੇ ਆਪਾਂ 1 2 ਕਰਕੇ ਜੋੜਨ ਲੱਗ ਪਏ ਫਿਰ ਕਦੀ ਵੀ ਸਵਾਲ ਨਹੀਂ ਨਿਕਲੂਗਾ, ਇਹ ਫਾਰਮੂਲੇ ਦੇ ਨਾਲ ਹੀ ਸਵਾਲ ਨਿਕਲਣਾ। ਇਹਦੀ ਥਿਊਰੀ ਵਾਲੇ ਪੋਰਸ਼ਨ 'ਚ ਫਾਰਮੂਲਾ ਫਿਰ ਤੁਹਾਨੂੰ ਦੱਸ ਦਵਾਂਗੇ। ਕੁਦਰਤੀ ਸੰਖਿਆਵਾਂ ਦਾ ਜੋੜ n n 1 ਬਟਾ 2, ਤਾਂ ਪਹਿਲਾ ਹੀ ਸਾਡਾ ਰਾਈਟ ਆਨਸਰ ਆਉਂਦਾ ਪਿਆ 1275, ਠੀਕ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 14। ਕਹਿੰਦਾ ਪਿਆ ਆਹ ਸੰਖਿਆ ਦਿੱਤੀ ਹੋਈ ਹੈ, ਸੰਖਿਆ ਦੇ ਵਿੱਚ ਕਹਿੰਦਾ 6 ਦੇ ਵਿੱਚ ਸਥਾਨਕ ਮੁੱਲ ਤੇ 6 ਦੇ ਅੰਕਿਤ ਮੁੱਲ ਦਾ ਅੰਤਰ ਹੋਵੇਗਾ। ਤਾਂ ਬੇਟਾ ਸਥਾਨਕ ਮੁੱਲ ਜਿਹੜਾ 6 ਦਾ ਹੁੰਦਾ, ਸਥਾਨਕ ਮੁੱਲ ਸਥਾਨ ਗ੍ਰਹਿਣ ਕਰ ਕਿਹੜੇ ਸਥਾਨ ਤੇ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 6000ਵੇਂ ਸਥਾਨ ਤੇ ਹੈ, 6000 ਹੋ ਗਿਆ, ਠੀਕ ਹੈ। ਤਾਂ ਜਿਹੜਾ ਅੰਕਿਤ ਮੁੱਲ ਆ ਉਹ ਉਹੀ ਹੁੰਦਾ ਜੋ ਉਸ ਅੰਕ ਦਾ ਮੁੱਲ ਹੁੰਦਾ ਆ। ਅੰਕਿਤ ਮੁੱਲ ਕਿੰਨਾ? 6। ਤਾਂ ਦੋਵਾਂ ਦਾ ਅੰਤਰ ਦੇਣਾ ਅਸੀਂ, 6 ਘਟਾ ਦੇਵਾਂਗੇ, 10 ਚੋਂ 6 ਗਏ 4, ਇੱਥੇ 9 ਰਹਿ ਗਏ ਸੀ, ਇੱਥੇ ਵੀ 9 ਰਹਿ ਗਏ ਸੀ, ਇੱਥੇ 5 ਰਹਿ ਗਏ, ਤਾਂ 5994 ਉੱਤਰ ਆ ਗਿਆ। ਤਾਂ ਬੇਟਾ ਪਹਿਲਾ ਹੀ ਸਾਡਾ 5994 ਉੱਤਰ ਦਿੰਦਾ ਪਿਆ, ਪਹਿਲੇ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ 15। ਕਹਿੰਦਾ ਪਿਆ ਇਹਦੇ ਵਿੱਚ 0 ਦਾ ਸਥਾਨਕ ਮੁੱਲ ਕੀ ਹੈ? ਤਾਂ ਬੇਟਾ ਵੈਸੇ ਜਿਹੜਾ ਵੀ ਅੰਕ ਆ ਉਹਦੇ ਸੱਜੇ ਹੱਥ ਅਸੀਂ ਜ਼ੀਰੋਆਂ ਲਾ ਦਿੰਨੇ, ਜਿੰਨੇ ਵੀ ਅੰਕ ਤੇ ਹੁੰਦਾ, ਇਕਾਈ, ਦਹਾਈ, ਜ਼ੀਰੋ ਸੈਂਕੜਾ ਸਥਾਨ ਤੇ ਆ। ਪਰ ਬੇਟਾ ਦੇਖੋ, ਜੇ ਜ਼ੀਰੋ ਦੇ ਸੱਜੇ ਹੱਥ ਦੋ ਜ਼ੀਰੋਆਂ ਵੀ ਲਾ ਦੇਵਾਂਗੇ ਤਾਂ ਵੀ ਇਹਦਾ ਕੀਮਤ ਤਾਂ ਜ਼ੀਰੋ ਹੀ ਰਹਿਣੀ ਹੈ ਨਾ, ਭਾਵੇਂ ਤਿੰਨ ਜ਼ੀਰੋਆਂ ਲਾ ਦਿਓ, ਭਾਵੇਂ ਪੰਜ ਲਾ ਦਿਓ, ਤਾਂ ਜ਼ੀਰੋ ਦਾ ਸਥਾਨਕ ਮੁੱਲ ਹਮੇਸ਼ਾ ਜ਼ੀਰੋ ਹੀ ਰਹਿਣਾ, ਜ਼ੀਰੋ ਜਿਹੜੇ ਮਰਜ਼ੀ ਸਥਾਨ ਤੇ ਚਲੀ ਜਾਵੇ। ਤਾਂ ਬੇਟਾ ਕਿਹੜਾ ਹੈਗਾ ਆ, ਐੜੇ ਤੇ ਜ਼ੀਰੋ ਦਿੰਦਾ ਪਿਆ, B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 15। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।